ਤੇ ਹੁਣ ਮੈਂ ਤੁਹਾਨੂੰ 84 ਦੇ ਸਮੇਂ ਦੇ ਸ਼ਹੀਦਾਂ ਦੀ ਜਾਗੋ ਸੁਣਾਉਣ ਲੱਗਾ। ਇਹ ਜਾਗੋ ਦਾ ਵੀ ਇਤਿਹਾਸ ਹੀ ਆ। ਅਸੀਂ ਕਿਸੇ ਦੇ ਵਿਆਹ ਚਲੇ ਗਏ, ਵਿਆਹ ਵੀ ਘੱਟ ਹੀ ਵੇਖੀਦੇ ਆ, ਪਰ ਚਲੋ ਕੋਈ ਲਿਹਾਜੀ ਬੰਦਾ ਸੀ ਤੇ ਚਲੇ ਗਏ। ਉਹ ਕਹਿੰਦੇ ਰਾਤ ਨੂੰ ਜਾਗੋ ਕੱਢਣੀ ਆ। ਮੈਂ ਕਦੀ ਜਾਗੋ ਨਹੀਂ ਵੇਖੀ। ਮੈਂ ਸੋਚਾਂ ਵੀ ਵਿਆਹ ਤੇ ਬਥੇਰੇ, ਨਿਹੰਗ ਸਿੰਘਾਂ ਦੇ ਵਿਆਹ ਤੇ ਦੁਨੀਆ ਦੇ ਵਿਆਹਾਂ 'ਚ ਫਰਕ ਆ। ਦੁਨੀਆ ਦੁਨੀਆ ਨੂੰ ਮਨਾਉਣ ਦੇ ਚੱਕਰ 'ਚ 12, 1, 2 ਵਜੇ ਜਾਂਦੀ ਆ, ਅਸੀਂ ਨਹੀਂ ਕਿਸੇ ਨੂੰ ਮਨਾਉਂਦੇ। ਅੰਮ੍ਰਿਤ ਵੇਲੇ ਜਾਣਾ, ਜਿਹੜਾ ਆ ਗਿਆ ਆ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਪੁਰਾਣੇ ਬਜ਼ੁਰਗਾਂ ਨੂੰ ਪਤਾ ਵਾ, ਅੱਜ ਵੀ ਦਲ ਦੀ ਮਰਿਆਦਾ ਵੀ ਆਸਾ ਜੀ ਦੀ ਵਾਰ ਦੇ ਮਗਰ ਹੀ ਲਾਵਾਂ ਪੜ੍ਹਨੀਆਂ, 1, 2, 12 ਵਜੇ ਨਹੀਂ, ਆਸਾ ਜੀ ਦੀ ਵਾਰ ਦੇ ਮਗਰ ਹੀ। ਇਹ ਮਰਿਆਦਾ ਸਿੰਘਾਂ ਦੀ। ਨਿਹੰਗ ਸਿੰਘਾਂ ਦੇ ਵੀ ਕਦੀ ਵਿਆਹ ਵੇਖਿਓ, ਸਵਾਦ ਆ ਜਾਏਗਾ, ਦੁਨੀਆ ਨੂੰ ਵਧੀਆ ਹੁੰਦਾ। ਉਹ ਵਿਆਹ ਹੀ ਇਦਾਂ ਸੰਸਾਰੀ। ਤੇ ਅਸੀਂ ਗਏ ਤੇ ਕਹਿੰਦੇ ਜਾਗੋ ਕੱਢਣੀ ਆ। ਮੈਂ ਕਿਹਾ ਪਤਾ ਨਹੀਂ ਕਿਹੜਾ ਸੱਪ ਕੱਢਣਗੇ। ਉਹ ਸ਼ਾਮਾਂ ਦੀਆਂ ਪਈਆਂ, ਦੋ ਕੁ ਪਤੀਲੇ ਲਿਆਏ, ਲਾਈਟਾਂ ਪਹਿਲਾਂ ਹੀ ਲੱਗੀਆਂ ਸੀ ਉਹਨਾਂ ਦੇ। ਉਹ ਦੋ ਚਾਰ ਜਾਣੇ ਉਹ ਚੁੱਕ ਲਈ, ਬੀਬੀ ਨੂੰ ਦੀਵਾ ਫੜਾਤਾ, ਦੀਵਾ ਲੈ ਕੇ ਜੂੰ ਲੱਗੇ ਗਲੀਆਂ 'ਚ ਫਿਰ। ਕਿਸੇ ਦਾ ਮੰਜਾ ਮੂਧਾ ਕਰਕੇ, ਕਿਸੇ ਦਾ ਚੁੱਲ੍ਹਾ ਮੂਧਾ ਕਰਕੇ, ਕੋਈ ਕੰਧ ਢਾਹ ਗਏ, ਕੋਈ ਬਨੇਰਾ ਢਾਹ ਗਏ। ਮੈਂ ਸਾਰੀ ਜਾਗੋ ਜੀ ਵੇਖ ਕੇ ਤੇ ਘਰ ਆਣ ਕੇ ਆਖਿਆ ਵੀ ਇਹਨੇ ਨੀਂਦ ਖਰਾਬ ਕੀਤੀ, ਵੀ ਇਹ ਤੇ ਕੰਮ ਦੀ ਤੇ ਕੋਈ ਗੱਲ ਲੱਭੀ ਨਹੀਂ ਵਿੱਚ, ਲਾਲਾ ਲਾਲਾ ਹੀ ਰੌਲਾ ਹੀ ਪਿਆ ਬਸ। ਫਿਰ ਮੈਂ ਸਿਆਣੇ ਬਜ਼ੁਰਗਾਂ ਨੂੰ ਪੁੱਛਿਆ ਵੀ ਜਾਗੋ ਸ਼ੁਰੂ ਤੋਂ ਹੀ ਇਦਾਂ ਨਿਕਲਦੀ ਸੀ? ਇੱਕ ਤੇ ਆਂਹਦਾ ਮੈਨੂੰ ਤਾਂ ਪਤਾ ਹੀ ਨਹੀਂ। ਮੈਂ ਕਿਹਾ ਚਲੋ ਲਾਰੇ ਨਾਲੋਂ ਜਵਾਬ ਚੰਗਾ। ਫਿਰ ਮੈਨੂੰ ਇੱਕ ਸਿਆਣੇ ਜਿਹੇ ਬਜ਼ੁਰਗ ਨੇ ਸਮਝਾਇਆ ਵੀ ਪੁੱਤਰਾ, ਇਹ ਗੱਲ ਆ ਲਾਲਾ ਲਾਲਾ ਵਾਲੀ ਨਹੀਂ ਸੀ। ਪੁਰਾਣੇ ਜ਼ਮਾਨੇ 'ਚ ਸਾਰੇ ਲੋਕ ਕੰਮਾਂ ਕਾਰਾਂ ਵਾਲੇ ਸੀ। ਹੁਣ ਆਹ ਦਿਨ ਝੋਨੇ ਝਾਨੇ ਲੱਗਣ ਡਏ, ਸਾਰੇ ਕੰਮਾਂ ਵਾਲੇ ਆ, ਫਿਰ ਵੀ ਤੁਸੀਂ ਇੱਥੇ ਆਣ ਕੇ ਬੈਠੇ ਹੋ। ਤੇ ਖਾਲਸਾ ਜੀ, ਕੰਮਾਂ ਦੇ ਦਿਨ ਜਿਹੜਾ ਖੇਤੀਬਾੜੀ ਵਾਲਾ ਬੰਦਾ ਕਦੀ ਵਿਹਲਾ ਨਹੀਂ ਹੁੰਦਾ, ਕੋਈ ਨਾ ਕੋਈ ਕੰਮ ਤੁਰਿਆ ਰਹਿੰਦਾ। ਤੇ ਪੁਰਾਣੇ ਜ਼ਮਾਨੇ ਜਦੋਂ ਵਿਆਹ ਰੱਖੇ ਜਾਂਦੇ ਸੀ, ਦਿਨੇ ਕੋਈ ਘਰ ਮਿਲੇ ਨਾ ਮਿਲੇ, ਦਿਨੇ ਤੇ ਆਏ ਮੇਲ ਨੂੰ ਹੀ ਸਾਂਭਣਾ ਹੁੰਦਾ ਸੀ। ਤੇ ਜਦੋਂ ਸ਼ਾਮਾਂ ਪੈਣੀਆਂ ਫਿਰ ਹਨੇਰਾ ਹੁੰਦਾ ਸੀ, ਲਾਟੂ ਨਹੀਂ ਹਨ ਜਗਦੇ, ਫਿਰ ਦੀਵਾ ਜਗਾ ਕੇ ਜਾਣਾ, ਵੀ ਲੋ ਕਰਕੇ ਜਾਣਾ, ਅਗਲੇ ਦੇ ਘਰ ਜਾਣਾ, ਮੁੰਡੇ ਦਾ ਮਾਂ ਪਿਓ ਸਿਆਣੇ ਸਿਆਣੇ ਬੰਦਿਆਂ ਜਾਣਾ, ਜਾ ਕੇ ਕਹਿਣਾ ਵੀ ਫਲਾਣੇ ਦਿਨ ਬਰਾਤ ਆ, ਸਾਰੇ ਟੱਬਰ ਚੋਂ ਇੱਕ ਬੰਦਾ ਚੁਣਨਾ। ਬਰਾਤੀ ਇੱਕ ਹੀ ਖੜਦੇ ਸੀ, ਸਾਰਾ ਮੁਲਕ ਨਹੀਂ ਖੜਦੇ। ਹੁਣ ਜੋ ਲੱਲੀ ਛੱਲੀ ਸਭ ਜਾਂਦੀ ਆ, ਜਾਂਦੇ ਗੱਡੀ 'ਚ ਬਹਿ ਕੇ ਆਉਂਦੇ ਖਿੱਲਰ ਖਿੱਲਰ ਕੇ, ਜਾਂਦੀਆਂ ਪੱਗਾਂ ਸਿਰ ਤੇ, ਆਉਂਦੀਆਂ ਝੋਲਿਆਂ 'ਚ। ਨਹੀਂ ਇਦਾਂ ਹੁੰਦਾ, ਤੁਸੀਂ ਦੱਸੋ। ਬਹੁਤੇ ਬਰਾਤਾਂ ਹੁਣ ਇਦਾਂ ਦੀਆਂ ਹੀ ਆ। ਪਰ ਖਾਲਸਾ ਜੀ, ਉਦੋਂ ਇੱਕ ਬੰਦਾ ਖੜਦੇ ਸੀ, 8-8 ਦਿਨ ਬਰਾਤਾਂ ਢੁਕਦੀਆਂ ਸੀ। ਬੰਦਾ ਉਹ ਖੜਦੇ ਸੀ ਜਿਹੜਾ ਲਿਹਾਜ਼ ਵਾਲਾ, ਘੁੱਟ ਪੀ ਕੇ ਖਿੱਲਰਦਾ ਹੀ ਨਾ ਫਿਰੇ, ਉਲਟੀਆਂ ਹੀ ਨਾ ਕਰਦਾ ਫਿਰੇ। ਉਹ ਬੰਦਾ ਖੜਨਾ ਜਿਹੜਾ ਸ਼ਾਨ ਰੱਖੇ, ਜਿਹੜਾ ਇੱਜ਼ਤ ਰੱਖੇ ਤੇ ਸੂਰਮਾ ਵੀ ਹੋਵੇ, ਵੀ ਡੋਲਾ ਨਾ ਖੋਹਿਆ ਜਾਵੇ, ਲੜਨ ਵਾਲਾ ਵੀ ਹੋਵੇ, ਐਦਾਂ ਦਾ ਬੰਦਾ ਬਰਾਤੀ ਜਾਂਦਾ ਹੁੰਦਾ ਸੀ। ਤੇ ਉਹ ਲੋਕ ਕਹਿਣ ਜਾਂਦੇ ਸੀ ਵੀ ਜਿਹਨੇ ਜਿਹਨੇ ਜਾਣਾ, ਤੇ ਰਾਤ ਨੂੰ ਕਹਿੰਦੇ ਸੀ ਵੀ ਚਲੋ ਜਾਗੋ ਵੀ ਜਾਗ ਲਓ ਥੋੜਾ ਜਿਹਾ ਚਿਰ, ਜਾ ਕੇ ਕਹਿ ਕੇ ਆਉਣਾ। ਆਹ ਹੀ ਕਹਿੰਦਾ ਮਤਲਬ।
ਤੇ ਮੇਰਾ ਵੀ ਜਾਗੋ ਤੋਂ ਵਿਸ਼ਵਾਸ ਹੀ ਉੱਠ ਗਿਆ ਵੀ ਜਾਗੋ ਵੀ ਕੋਈ ਹੁੰਦੀ ਆ। ਫਿਰ ਇੱਕ ਵਾਰੀ ਕਵੀਸ਼ਰ ਨਿਰਮਲ ਸਿੰਘ ਚੋਹਲੇ ਦੀ ਜਾਗੋ ਮੈਂ ਸੁਣੀ ਆ, ਜਿਹੜੀ ਤੁਸੀਂ ਸੁਣੋਗੇ, ਉਹਨਾਂ ਵਾਂਗ ਮੈਂ ਕੀ ਕੋਈ ਵੀ ਨਹੀਂ ਗਾ ਸਕਦਾ। ਨਿਰਮਲ ਸਿੰਘ ਚੋਹਲਾ ਹੀ ਜਿਹੜਾ ਗਾ ਗਏ, ਪਰ ਚਲੋ ਕਵਿਤਾ ਉਹੋ ਹੀ ਆ। ਤੇ ਖਾਲਸਾ ਜੀ, ਜਦੋਂ ਮੈਂ ਉਹ ਜਾਗੋ ਸੁਣੀ, ਮੇਰਾ ਲੂੰ ਲੂੰ ਖੁਸ਼ੀ 'ਚ ਖਿੜਿਆ। ਫਿਰ ਮੈਂ ਨਾਲ ਦਿਆਂ ਨੂੰ ਆਖਿਆ, ਲਓ ਵੀ ਇਹ ਕਵਿਤਾ ਲਿਖੋ, ਆਹ ਹੁੰਦੀ ਆ ਜਾਗੋ। ਉਹ ਤੇ ਐਵੇਂ ਮੰਜਾ ਮੂਧਾ ਕਰਨ ਵਾਲੀ ਗੱਲ ਸੀ, ਇੱਥੇ ਬੰਦਾ ਤਾਂ ਹੀ ਤੋਰਿਆ ਵਾ। ਤੇ ਤੋਰੇ ਉਹ ਨੇ ਜਿਹੜੇ ਗੁਰੂ ਦੇ ਦੋਖੀ ਸੀ, ਨਜਾਇਜ਼ ਕੋਈ ਬੰਦਾ ਨਹੀਂ ਫੰਡਿਆ। ਸੁਣੀਏ ਫਿਰ ਜੋ ਸਿੰਘਾਂ ਨੇ ਜਾਗੋ ਬਣਾਈ ਆ ਤੇ ਜਾਗੋ ਫੇਰੀ ਆ, ਇਹ ਕਵਿਤਾ ਵਿੱਚ ਫੌਜਾਂ ਦਾ ਜਥਾ ਇਉਂ ਬੇਨਤੀ ਕਰ।
ਸਿੰਘਾ ਜਾਗ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਨਿਉ ਕਰਕੇ ਕਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਓ ਜਾਗੋ ਨੇ ਹੈ ਜਨਮ ਲੈ ਲਿਆ ਹੱਕ ਲੈਣ ਲਈ ਸਾਰੇ।
ਜਾਗੋ ਨੇ ਹੈ ਜਨਮ ਲੈ ਲਿਆ ਹੱਕ ਲੈਣ ਲਈ ਸਾਰੇ।
ਡਟ ਕੇ ਕਿਹਾ ਸਰਕਾਰ ਨੂੰ ਹੁਣ ਨਹੀਂ ਚੱਲਣੇ ਝੂਠੇ ਲਾਰੇ।
ਡਟ ਕੇ ਕਿਹਾ ਸਰਕਾਰ ਨੂੰ ਹੁਣ ਨਹੀਂ ਚੱਲਣੇ ਝੂਠੇ ਲਾਰੇ।
ਕੌਮ ਦੇ ਆਗੂਆਂ ਧਰਮ ਦੀ ਆਗਿਆ ਕੁਰਸੀ ਮੁੱਖ ਬਣਾਈ ਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਨਿਉ ਕਰਕੇ ਕਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਓਏ ਨਰਕ ਤਾਰੀ ਗੁਰਬਚਨਾ ਪਾਪੀ ਜਾਗੋ ਨੇ ਭੜਕਾਤਾ।
ਨਰਕ ਤਾਰੀ ਗੁਰਬਚਨਾ ਪਾਪੀ ਜਾਗੋ ਨੇ ਭੜਕਾਤਾ।
ਇਹ ਗੁਰੂ ਗ੍ਰੰਥ ਦੀ ਕਰੇ ਬੇਅਦਬੀ ਗੋਲੀਆਂ ਮਾਰੀ ਉਡਾਤਾ।
ਗੁਰੂ ਗ੍ਰੰਥ ਦੀ ਕਰੇ ਬੇਅਦਬੀ ਗੋਲੀਆਂ ਮਾਰ ਉਡਾਤਾ।
ਓਏ ਆਪ ਗੁਰੂ ਬਣ ਬੈਠਾ ਸੀ ਜੋ ਉਹਦੀ ਅਲਖ ਮਕਾਈ ਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਬੱਸ ਫੇਰ ਕਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਓਏ ਦੂਜਾ ਨੰਬਰ ਇਹ ਜਾਗੋ ਰਾਣੀ ਨੇ ਉਹ ਲਾਲੇ ਦਾ ਲਾਇਆ।
ਦੂਜਾ ਨੰਬਰ ਇਹ ਜਾਗੋ ਰਾਣੀ ਉਹ ਲਾਲੇ ਦਾ ਲਾਇਆ।
ਵਿੱਚ ਅਖਬਾਰਾਂ ਕੌਮ ਨੂੰ ਨਿੰਦੇ ਇਹਨੂੰ ਸਬਕ ਸਿਖਾਇਆ।
ਵਿੱਚ ਅਖਬਾਰਾਂ ਕੌਮ ਨੂੰ ਨਿੰਦੇ ਇਹਨੂੰ ਸਬਕ ਸਿਖਾਇਆ।
ਲੁਧਿਆਣੇ ਦੇ ਲਾਗੇ ਸਿੰਘਾਂ ਨੇ ਜਾਗੋ ਮਲਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਨਿਉ ਕਰਕੇ ਕਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਓ ਹਰਬੰਸ ਲਾਲ ਖੰਨੇ ਨੂੰ ਜਾਗੋ ਨੇ ਲਾਲ ਜਿਹਾ ਰੰਗ ਚੜਾਇਆ।
ਹਰਬੰਸ ਲਾਲ ਖੰਨੇ ਨੂੰ ਜਾਗੋ ਲਾਲ ਜਿਹਾ ਰੰਗ ਚੜਾਇਆ।
ਇਹ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿਹੜਾ ਹਰਬੰਸ ਲਾਲ ਖੰਨਾ ਸੀ ਨਾ, ਇਹ ਚਵਲ ਇੱਥੋਂ ਦੀ ਹੀ ਆਪਣਾ ਲਾਗੋਂ ਦਾ ਹੀ, ਸਿੰਘਾਂ ਨੂੰ ਪਤਾ ਆ। ਇਹਨੇ ਨਾ ਇੱਕ ਜਲੂਸ ਕੱਢਿਆ, ਟਕੂਏ, ਗੰਡਾਸੇ, ਬਰਛੀਆਂ, ਛਵੀਆਂ ਲੈ ਕੇ ਉੱਤੇ ਸਿਗਰਟਾਂ ਰੱਖ ਕੇ ਕਹਿੰਦਾ ਸੀ, ਸਿਗਰਟ ਬੀੜੀ ਪੀਏਂਗੇ ਬੜੀ ਸ਼ਾਨ ਸੇ ਜੀਏਂਗੇ, ਕੱਛ ਕੜਾ ਕੰਗਾ ਕਿਰਪਾਨ, ਧੱਕ ਦਿਆਂਗੇ ਪਾਕਿਸਤਾਨ, ਇੱਕੀ ਦੁੱਕੀ ਖਹਿਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ। ਐਦਾਂ ਦੇ ਨਾਰੇ ਲਾ ਕੇ ਨਾ ਤੇ ਇਹ ਆ ਗਿਆ ਵਾਪਸ। ਸੰਤਾਂ ਨੂੰ ਪਤਾ ਲੱਗਾ ਤੇ ਸੰਤਾਂ ਦੀ ਸੱਜੀ ਬਾਂਹ ਸੁਰਿੰਦਰ ਸਿੰਘ ਸੋਢੀ ਤੇ ਜਨਰਲ ਲਾਭ ਸਿੰਘ, ਇਹ ਦੋਵਾਂ ਨੂੰ ਸੰਤਾਂ ਆਖਿਆ, ਹਾਂ ਬਈ ਪਤਾ? ਕਹਿੰਦੇ ਜੀ ਪਤਾ ਕੀ ਕਰਨਾ। ਦੋਵੇਂ ਨਾ ਮਾਰ ਕੇ ਲੋਈ ਦੀਆਂ ਬੁੱਕਲਾਂ ਤੇ ਇਹਦੇ ਮੈਡੀਕਲ ਸਟੋਰ ਤੇ ਜਾ ਕੇ ਦੋਵਾਂ ਨੇ ਤਾਂ ਢਿੱਡ ਫੜੇ। ਕਹਿੰਦੇ ਲਾਲਾ ਢਿੱਡ ਵਿੱਚ ਬੜੀ ਪੀੜ ਹੁੰਦੀ, ਤੇ ਲਾਲਾ ਆਂਦਾ ਗਾਂਹ ਆਓ ਗੋਲੀ ਦੇ ਦਿੰਨਾ। ਦੋਵੇਂ ਅੱਗੇ ਚੱਲ ਗਏ। ਸੁਰਿੰਦਰ ਸਿੰਘ ਸੋਢੀ ਬੋਲਿਆ, ਕਹਿੰਦਾ ਲਾਲਾ ਸਾਡੀ ਇੱਕ ਸ਼ਰਤ ਆ, ਗੋਲੀ ਉਹ ਦੇ ਜਿਹੜੀ ਖਾਵੇਂ ਤੂੰ ਤੇ ਢਿੱਡ ਪੀੜ ਸਾਡੀ ਹਟ ਜੇ। ਲਾਲਾ ਆਂਦਾ ਹੈ ਇਦਾਂ ਦੀ ਤਾਂ ਗੋਲੀ ਕੋਈ ਨਹੀਂ ਆ। ਤੇ ਜਨਰਲ ਲਾਭ ਸਿੰਘ ਆਂਦਾ ਲਾਲਾ ਨਹੀਂ ਹੈਗੀ, ਸੈਂਪਲ ਲਿਆਏ ਫਿਰ ਅਸੀਂ ਸੈਂਪਲ। ਲਾਲਾ ਆਂਦਾ ਵਿਖਾਓ ਹਾਂ ਕਿਹੜੇ ਸੈਂਪਲ ਲਿਆਏ ਹੋ। ਲਾ ਕੇ ਨਾ ਲੋਈ ਦੀਆਂ ਬੁੱਕਲਾਂ ਕਰਕੇ ਸ਼ਸਤਰ ਸਿੱਧੇ, ਉਹ ਲਾਲਾ ਕੀ ਆਨਾ, ਕੜੇ ਕਸ਼ਹਿਰੇ ਵਾਲੇ ਇੱਥੇ ਨਹੀਂ ਰਹਿਣੇ, ਇਹ ਪੱਗਾਂ ਵਾਲੇ ਇੱਥੇ ਨਹੀਂ ਰਹਿਣੇ, ਇਹ ਇੱਥੇ ਹੀ ਰਹਿਣੇ, ਤੂੰ ਚੱਲ ਗਾਂਹ ਨੂੰ। ਇਹ ਬੈਠਾ ਅੰਮ੍ਰਿਤਸਰ ਚ, ਇਹਨੂੰ ਲਾਲ ਰੰਗ ਚੜਾਇਆ ਦੋਵਾਂ ਸੂਰਮਿਆਂ। ਹਰਬੰਸ ਲਾਲ ਖੰਨੇ ਨੂੰ ਜਾਗੋ ਨੇ ਲਾਲ ਜਿਹਾ ਰੰਗ ਚੜਾਇਆ।
ਹਰਬੰਸ ਲਾਲ ਖੰਨੇ ਨੂੰ ਜਾਗੋ ਲਾਲ ਜਿਹਾ ਰੰਗ ਚੜਾਇਆ।
ਓਏ ਉਲਟ ਸਿੰਘਾਂ ਦੇ ਬਚਨ ਨਾ ਕਰੀਏ, ਇਹਨੂੰ ਗੱਡੀ ਚੜਾਇਆ।
ਉਲਟ ਸਿੰਘਾਂ ਦੇ ਬਚਨ ਨਾ ਕਰੀਏ, ਇਹਨੂੰ ਗੱਡੀ ਚੜਾਇਆ।
ਓਏ ਕੜਾ ਕਚਹਿਰਾ ਇੱਥੇ ਹੀ ਰਹਿਣਾ, ਤੇਰੀ ਸ਼ਾਮਤ ਆਈ ਆ ਬਈ ਹੁਣ ਜਾਗੋ ਆਈ ਆ।
ਕਿੱਧਰੋਂ ਆਈ ਆ?
ਪਿੰਡਾਂ ਵਾਲਿਆਂ ਸੰਤਾਂ ਨੇ ਬਸ ਹੁਣ ਕਲਾਈ ਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਪੁਤਲੀ ਘਰ ਵਿੱਚ ਪਹੁੰਚੀ ਜਾਗੋ ਛੇਤੀ ਪੰਧ ਮੁਕਾ ਕੇ।
ਪੁਤਲੀ ਘਰ ਕੋਲ ਪਹੁੰਚੀ ਜਾਗੋ ਛੇਤੀ ਪੰਧ ਮੁਕਾ ਕੇ।
ਇੱਥੇ ਮੱਖਣ ਕਰਦਾ ਬੜੀ ਵਧੀਕੀ ਖੜੀ ਸਰਾਣੇ ਜਾ ਕੇ।
ਮੱਖਣ ਕਰਦਾ ਬੜੀ ਵਧੀਕੀ ਖੜੀ ਸਰਾਣੇ ਆ ਕੇ।
ਹੌਲਦਾਰ ਤੋਂ SHO ਦੀ ਫੀਤੀ ਤੁਰੰਤ ਲਗਾਈ ਆ ਬਈ ਹੁਣ ਜਾਗੋ ਆਈ ਆ।
ਕਿੱਧਰੋਂ ਆਈ ਆ?
ਪਿੰਡਾਂ ਵਾਲਿਆਂ ਸੰਤਾਂ ਨੇ ਨਿਊ ਕਰਕੇ ਕਲਾਈ ਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਓਏ ਸੈਰ ਸਪੱਟਾ ਕਰਦੀ ਜਾਗੋ ਵਿੱਚ ਦਿੱਲੀ ਦੇ ਆ ਗਈ।
ਸੈਰ ਸਪੱਟਾ ਕਰਦੀ ਜਾਗੋ ਵਿੱਚ ਦਿੱਲੀ ਦੇ ਆ ਗਈ।
ਸਤਵੰਤ ਸਿੰਘ ਬੇਅੰਤ ਸਿੰਘ ਦੇ ਕੰਨ ਵਿੱਚ ਗੱਲ ਸਮਝ ਆ ਗਈ।
ਸਤਵੰਤ ਸਿੰਘ ਬੇਅੰਤ ਸਿੰਘ ਦੇ ਕੰਨ ਵਿੱਚ ਗੱਲ ਸਮਝ ਆ ਗਈ।
ਬੇਅੰਤ ਸਿੰਘ ਨੇ ਫੜ ਕੇ ਜਾਗੋ ਪਿਸਟਲ ਦੇ ਵਿੱਚ ਪਾਈ ਆ ਬਈ ਹੁਣ ਜਾਗੋ ਆਈ ਆ।
ਕਿੱਧਰੋਂ ਆਈ ਆ?
ਪਿੰਡਾਂ ਵਾਲਿਆਂ ਸੰਤਾਂ ਨੇ ਨਿਊ ਕਰਕੇ ਕਲਾਈ ਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਓਏ ਕਰੇ ਉਡੀਕਾਂ ਜਾਗੋ ਕਿਸ ਦਿਨ ਸਮਾਂ ਸੁਭਾਗਾ ਆਵੇ।
ਕਰੇ ਉਡੀਕਾਂ ਜਾਗੋ ਕਿਸ ਦਿਨ ਸਮਾਂ ਸੁਭਾਗਾ ਆਵੇ।
ਕੁੱਲ ਮਾਮਲਾ ਸਿਰ ਤੋਂ ਜਾਗੋ ਪਲ ਵਿੱਚ ਤਾਰ ਵਿਖਾਵੇ।
ਕੁੱਲ ਮਾਮਲਾ ਸਿਰ ਤੋਂ ਜਾਗੋ ਪਲ ਵਿੱਚ ਤਾਰ ਵਿਖਾਵੇ।
ਓਏ 31 ਸੀ ਅਕਤੂਬਰ ਜਿਸ ਦਿਨ।
ਇੰਦਰਾ ਗਾਂਧੀ ਫੜਕਾਈ ਆ ਬਈ ਹੁਣ ਜਾਗੋ ਆਈ ਆ।
ਕਿੱਧਰੋਂ ਆਈ ਆ?
ਭਿੰਡਰਾਂ ਵਾਲਿਓ ਸੰਤਾਂ ਨੇ ਬਸ ਹੁਣੇ ਘਲਾਈ ਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈ ਆ, ਮਗਰ ਬਿਠਾਈ ਆ।
ਇਹ ਉਹ ਸਿੰਘਾਂ ਦੀ ਜਾਗੋ ਆ ਤੇ ਜਿਹੜੇ ਖੰਨੇ ਦੀ ਵੀਰ ਨੇ ਗੱਲ ਕੀਤੀ ਆ ਨਾ, ਉਹ ਬਹੁਤ ਹੀ ਚਵਲ ਸੀ। ਜਦੋਂ ਜਲੂਸ ਕੱਢਦਾ ਆਇਆ ਨਾ ਰੇਲਵੇ ਸਟੇਸ਼ਨ ਤੇ, ਉੱਥੇ ਗੋਲਡਨ ਟੈਂਪਲ ਸੀ, ਉਹ ਵੀ ਢਾਇਆ ਉਹਨੇ, ਤੇ ਗੁਰੂ ਰਾਮਦਾਸ ਮਹਾਰਾਜ ਦਾ ਸਰੂਪ ਲੱਗਾ ਸੀ। ਮਹਾਰਾਜ ਦੇ ਮੁੱਖ ਲਾ ਕੇ ਬੀੜੀ ਚੇਪੀ ਨਾਲ ਲਾ ਕੇ ਤੇ ਕਹਿੰਦਾ, ਤੁਸੀਂ ਕੀ ਆਂਦੇ ਜੇ, ਅਸੀਂ ਇਹਨਾਂ ਨੂੰ ਵੀ ਪਿਆਲ ਦਾਂਗੇ। ਇਦਾਂ ਦੀ ਕਰਤੂਤ ਕੀਤੀ ਸੀ ਉਹਨੇ। ਮਰਨ ਵਾਲਾ ਤੇ ਫਿਰ ਬਣਦਾ ਹੀ ਉਹ। ਖਾਲਸਾ ਜੀ, ਐਵੇਂ ਐਵੇਂ ਸਿੰਘਾਂ ਨੇ ਫਿਰ ਸੌਦੇ ਲਾਏ ਨੇ। ਮੈਂ ਤੇ ਉਹਨਾਂ ਦੇ ਇਤਿਹਾਸ ਸੁਣ ਕੇ ਜਾਂ ਪੜ੍ਹ ਕੇ ਕਹੇ ਨੇ, ਤੁਸੀਂ ਤਾਂ ਯੋਧੇ ਵੇਖੇ ਨੇ ਜਿਨ੍ਹਾਂ ਦੀਆਂ ਗੱਲਾਂ ਨੇ। ਤੁਸੀਂ ਚਸ਼ਮਦੀਦ ਗਵਾਹ ਨਾ ਸਹੀ, ਸਮਕਾਲੀ ਤੇ ਹੈਗੇ ਹੋ ਨਾ, ਉਹਨਾਂ ਦੇ ਸਮੇਂ ਦੇ ਤੇ ਹੈਗੇ ਹੋ ਨਾ। ਫਿਰ ਤੁਸੀਂ ਜਦੋਂ ਉਹਨਾਂ ਦੇ ਨਾਂ ਸੁਣਦੇ ਜੇ, ਤੁਹਾਡਾ ਚਾਅ ਮੈਂ ਸਮਝ ਸਕਦਾ। ਸੋ ਹੁਣ ਮੈਂ ਇੱਥੇ ਸਮਾਪਤੀ ਕਰਦਾ। ਸਾਰੇ ਪ੍ਰਬੰਧਕ ਗੁਰਮੁਖਾਂ ਪਿਆਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਸਾਨੂੰ ਮਾਣ ਬਖਸ਼ਿਆ। ਆਪ ਸੰਗਤਾਂ ਦਾ ਵੀ ਧੰਨਵਾਦ ਹੈ। ਮੈਂ ਹੈਰਾਨ ਹੋਣ ਡਿਆ ਇਸ ਗੱਲ ਤੋਂ ਵੀ ਜਿਉਂ-ਜਿਉਂ ਕੰਮ ਨੇੜੇ ਲੱਗਦਾ ਜਾਂਦਾ, ਸੰਗਤਾਂ ਤੁਰੀਆਂ ਜਾਂਦੀਆਂ, ਪੰਡਾਲ ਭਰਦਾ ਜਾਣ ਡਿਆ। ਇੱਥੋਂ ਪਤਾ ਲੱਗਦਾ ਵੀ ਤੁਸੀਂ ਪ੍ਰੇਮੀ ਹੋ ਸਤਿਗੁਰੂ ਦੇ ਇਤਿਹਾਸ ਦੇ। ਨੌਜਵਾਨ ਵੀਰ ਵੀ ਆਏ ਆ, ਸਾਰੀ ਸੰਗਤ ਦਾ ਵੀ ਬਹੁਤਾ ਧੰਨਵਾਦ ਆ। ਮੈਂ ਅਰਦਾਸ ਕਰਦਾ ਮਹਾਰਾਜ ਤੁਹਾਨੂੰ ਨਾਮਦਾਨ ਸਿੱਖੀ ਦਾਨ ਬਖਸ਼ਣ। ਸਾਊਂਡ ਵਾਲੇ ਬਾਈ ਦਾ ਵੀ ਧੰਨਵਾਦ ਆ। ਮਹਾਰਾਜ ਚੜ੍ਹਦੀ ਕਲਾ ਕਰਨ। ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।